ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਨ 1644 ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰਗੱਦੀ ਬਾਬਾ ਗੁਰਦਿੱਤਾ ਜੀ ਦੇ ਵੱਡੇ ਸਾਹਿਬਜ਼ਾਦੇ ਹਰ ਰਾਏ ਜੀ ਨੂੰ ਬਖਸ਼ ਦਿੱਤੀ ਸੀ। ਗੁਰੂ ਹਰ ਰਾਏ ਜੀ ਨੇ ਸੁਰੱਖਿਆ ਹਿੱਤ 2200 ਘੋੜਸਵਾਰਾਂ ਦੀ ਫੌਜ ਰੱਖੀ। ਉੱਧਰ ਮੁਗਲ ਹਾਕਮਾਂ ਦੇ ਆਪਣੇ ਘਰ ਸ਼ਾਹਜਹਾਨ ਦੇ ਪੁੱਤਰਾਂ ਵਿੱਚ ਰੱਸਾਕਸ਼ੀ ਸ਼ੁਰੂ ਹੋ ਗਈ ਸੀ। ਇਸ ਗੱਲ ਤੋਂ ਗੁਰੂ ਹਰਿ ਰਾਏ ਜੀ ਚੰਗੀ ਤਰ੍ਹਾਂ ਜਾਣੂ ਸਨ। ਔਰੰਗਜ਼ੇਬ ਦੇ ਮਨ ਵਿੱਚ ਇਸ ਗੱਲੋਂ ਸ਼ੱਕ ਸੀ ਕਿ ਗੁਰੂ ਹਰਿ ਰਾਏ ਜੀ ਦਾਰਾ ਸ਼ਿਕੋਹ ਦੇ ਹਿਮਾਇਤੀ ਸਨ। ਦਾਰਾ ਸ਼ਿਕੋਹ ਔਰੰਗਜ਼ੇਬ ਦੇ ਮੁਕਾਬਲੇ ਵਿੱਚ ਉਦਾਰ ਖਿਆਲਾਂ ਵਾਲਾ ਸੀ ਅਤੇ ਇਹ ਵੀ ਦੱਸਿਆ ਜਾਂਦਾ ਹੈ ਕਿ ਉਹ ਸੂਫੀਆਂ ਦੇ ਪ੍ਰਭਾਵ ਅਧੀਨ ਸੀ। ਉਹ ਪੰਜਾਬ ਦੀ ਸੂਬੇਦਾਰੀ ਕਰ ਚੁੱਕਾ ਸੀ, ਲੇਕਿਨ ਜਾਪਦਾ ਇਹ ਹੈ ਕਿ ਗੁਰੂ ਹਰਿ ਰਾਏ ਜੀ ਨੇ ਉਸ ਦੀ ਕੋਈ ਸਹਾਇਤਾ ਨਹੀਂ ਸੀ ਕੀਤੀ। ਔਰੰਗਜ਼ੇਬ ਨੇ ਇਸ ਸ਼ੱਕ ਕਾਰਨ ਹੀ ਇੱਕ ਕਾਜ਼ੀ ਦੀ ਸ਼ਿਕਾਇਤ ਉੱਤੇ ਗੁਰੂ ਹਰਿ ਰਾਏ ਜੀ ਨੂੰ ਦਿੱਲੀ ਆਪਣੇ ਦਰਬਾਰ ਵਿੱਚ ਆਉਣ ਲਈ ਸੱਦ ਭੇਜਿਆ। ਗੁਰੂ ਸਾਹਿਬ ਆਪ ਤਾਂ ਨਾ ਗਏ, ਪਰ ਆਪਣੇ ਸੁਪੁੱਤਰ ਰਾਮ ਰਾਏ ਜੀ ਨੂੰ ਭੇਜ ਦਿੱਤਾ। ਰਾਮ ਰਾਏ ਉਦੋਂ ਤੱਕ ਸਿੱਖ ਫਿਲਾਸਫੀ ਤੋਂ ਚੰਗੀ ਤਰ੍ਹਾਂ ਜਾਣੂ ਹੋ ਚੁੱਕੇ ਸਨ, ਪਰ ਉਸ ਦੇ ਬਾਵਜੂਦ ਉਹਨਾਂ ਨੇ ਔਰੰਗਜ਼ੇਬ ਨੂੰ ਖੁਸ਼ ਕਰਨ ਲਈ ਅਨੇਕਾਂ ਕਰਾਮਾਤਾਂ ਵਿਖਾਈਆਂ। ਇੱਕ ਮੌਕੇ ਉਹਨਾਂ ਨੇ ਬਹੁਤ ਕਮਜ਼ੋਰੀ ਵਿਖਾਈ ਅਤੇ ਬਾਣੀ ਦੀ ਤੁਕ ਵਿਗਾੜ ਦਿੱਤੀ। ਇਸ ਦੇ ਫਲਸਰੂਪ ਗੁਰੂ ਹਰਿ ਰਾਏ ਜੀ ਨੇ ਆਪ ਨੂੰ ਮੂੰਹ ਨਾ ਲਾਇਆ ਅਤੇ ਆਉਣ ਵਾਲੇ ਸਮੇਂ ਵਿੱਚ ਜੋ ਗੁਰਗੱਦੀ ਦੇਣੀ ਸੀ, ਉਸ ਤੋਂ ਵੰਚਿਤ ਕਰ ਦਿੱਤਾ। ਉਹਨਾਂ ਦਾ ਕਹਿਣਾ ਸੀ ਕਿ ਗੁਰਗੱਦੀ ਸ਼ੇਰਨੀ ਦੇ ਦੁੱਧ ਵਾਂਗ ਹੈ, ਜਿਸ ਨੂੰ ਰੱਖਣ ਲਈ ਸੋਨੇ ਦੇ ਬਰਤਨ ਦੀ ਲੋੜ ਹੁੰਦੀ ਹੈ। ਗੁਰੂ ਹਰਿ ਰਾਏ ਜੀ ਤੋਂ ਪਿੱਛੋਂ 1661 ਵਿੱਚ ਗੁਰੂ ਹਰਕ੍ਰਿਸ਼ਨ ਸਾਹਿਬ ਗੁਰਗੱਦੀ ਤੇ ਬੈਠੇ ਅਤੇ।